ਇੱਕ ਬੰਦਾ ਸੀ, ਉਹਦਾ ਬੇਟਾ ਜਿਹੜਾ ਨਲਾਇਕ ਸੀ, ਕਮਾਉਂਦਾ ਨਹੀਂ ਸੀ। ਉਹ ਬੰਦਾ ਮੰਜੇ ਤੇ ਪੈ ਗਿਆ, ਬੈੱਡ ਤੇ ਪੈ ਗਿਆ। ਕਹਿੰਦਾ, ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ, ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ, ਇਹ 100 ਰੁਪਇਆ ਕਮਾ ਕੇ ਲਿਆਵੇ। ਉਹਦੇ ਰਿਸ਼ਤੇਦਾਰ ਇਕੱਠੇ ਹੋ ਗਏ, ਲੋਕ ਇਕੱਠੇ ਹੋ ਕੇ ਕਹਿੰਦੇ, ਯਾਰ ਤੇਰਾ ਬਾਪੂ ਜਿੱਦੀ ਹੈ, ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ 100 ਰੁਪਇਆ। ਉਹਨੂੰ ਕੰਮ ਕਰਨ ਦੀ ਆਦਤ ਹੈ ਨਹੀਂ ਸੀ। ਭੇਜਤਾ ਰਿਸ਼ਤੇਦਾਰਾਂ ਨੇ, ਉਹ ਕਿਸੇ ਤੋਂ ਉਧਾਰ ਫੜ ਲਿਆਇਆ 100 ਰੁਪਇਆ, ਲਿਆ ਕੇ ਆਪਣੇ ਬਾਪੂ ਨੂੰ ਫੜਾਤਾ। ਬਾਪੂ ਨੇ ਮੰਜੇ ਤੇ ਪਏ ਪਏ ਨੇ ਉਹਦੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤੇ। ਐਦਾਂ ਖੜਾ ਰਿਹਾ, ਦੱਸੋ ਬਾਪੂ ਜੀ, ਹੁਣ ਕੀ ਕਰਾਂ? ਕਹਿੰਦੇ, 100 ਹੋਰ ਕਮਾ ਕੇ ਲਿਆ ਅੱਜ ਫਿਰ। ਅਗਲੇ ਦਿਨ, ਹੁਣ ਉਧਾਰ ਰੋਜ਼ ਥੋੜੀ ਮਿਲਦੀ ਹੈ, 50 ਰੁਪਈਆਂ ਦਾ ਕੋਈ ਬੱਲਬ ਬੁੱਲਬ ਵੇਚਤਾ ਕਮੇਟੀ ਦਾ, 50 ਰੁਪਈਆਂ ਦਾ ਇੱਧਰੋਂ ਉੱਧਰੋਂ ਜੁਗਾੜ ਕਰ ਲਿਆ, 100 ਫੇਰ ਲੈ ਆਇਆ, ਕੰਮ ਨਹੀਂ ਕੀਤਾ, ਫੇਰ ਫੜਾਤਾ। ਉਹਨੇ ਫੇਰ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ, ਫੇਰ ਖੜਾ ਰਿਹਾ ਏਦਾਂ ਹੀ। ਕਹਿੰਦਾ, ਦੱਸੋ ਬਾਪੂ ਜੀ ਹੁਣ? ਕਹਿੰਦਾ, ਅੱਜ ਹੋਰ 100 ਕਮਾ ਕੇ ਲਿਆ ਫਿਰ ਤੀਜੇ ਦਿਨ। ਹੁਣ ਹਰ ਰੋਜ਼ ਨਾ ਤਾਂ ਚੋਰੀ ਹੋਵੇ, ਹਰ ਰੋਜ਼ ਨਾ ਕੋਈ ਉਧਾਰ ਮਿਲੇ, ਸੱਚੀ ਮੁੱਚੀ ਕੰਮ ਕਰਨਾ ਪੈ ਗਿਆ। ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ 100 ਰੁਪਇਆ ਮਿਲਿਆ, 100 ਰੁਪਇਆ ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਜਦੋਂ 100 ਰੁਪਇਆ ਪਾੜ ਕੇ ਥੱਲੇ ਸੁੱਟਿਆ, ਉਸ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋਂ ਚੱਕਿਆ। ਕਹਿੰਦਾ, ਬਾਪੂ ਕਿਉਂ ਪਾੜੀ ਜਾਂਦਾ, ਹੱਥਾਂ ਤੇ ਛਾਲੇ ਹੋ ਗਏ ਕਮਾਉਂਦਿਆਂ ਨੂੰ। ਬਾਪੂ ਕਹਿੰਦਾ, ਪੁੱਤ ਅੱਜ ਤੇਰੇ ਨੇ, ਪਹਿਲਾਂ ਦੋ ਵਾਰੀ ਪਾੜ ਕੇ ਸੁੱਟੇ ਸੀ ਨੋਟ, ਤੈਨੂੰ ਦਰਦ ਨਹੀਂ ਹੋਇਆ ਸੀ, ਅੱਜ ਤੇਰੇ ਨੇ। ਜਦੋਂ ਆਪਣੀ ਕਮਾਈ ਭੰਗ ਦੇ ਭਾਣੇ ਜਾਂਦੀ ਹੈ ਨਾ, ਫਿਰ ਦਰਦ ਹੁੰਦਾ ਹੈ। ਸੋ ਆਪਣੀ ਕਮਾਈ ਜਿਹੜੀ ਹੈ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ ਹੈ, ਔਰ ਇਮਾਨਦਾਰੀ ਜਿਹੜੀ ਹੈ ਉਹਦਾ ਆਪਣਾ ਹੀ ਮਜ਼ਾ ਆਉਂਦਾ ਹੈ।